ਸਵੇਰੇ ਛੇ ਵਜੇ ਉੱਠ ਕੇ ਲਿਆ ਰੱਬ ਦਾ ਨਾਮ ਤੇ ਪੀਤੀ ਚਾਹ ਪਹਿਲਾਂ, ਤੇ ਫਿਰ ਕੀਤੀ ਤਿਆਰੀ ਆਪਾਂ ਪਸ਼ੂਆਂ ਵੱਲ ਜਾਣ ਦੀ। ਤੇ ਇਸ ਤੋਂ ਪਹਿਲਾਂ ਪਾਏ ਆਪਾਂ ਪੈਰਾਂ 'ਚ ਬੂਟ ਤੇ ਚੱਲ ਪਏ ਆਪਾਂ ਪੁਰਾਣੇ ਘਰ ਵੱਲ ਨੂੰ। ਤੇ ਹੁੰਦੇ ਹੋਏ ਟਰੈਕਟਰਾਂ ਦੇ ਕੋਲ ਦੀ ਤੇ ਪਹੁੰਚ ਗਏ ਆਪਾਂ ਮੱਝਾਂ ਕੋਲ। ਹਨੇਰਾ ਹਲੇ ਪੂਰਾ, ਤੇ ਮੱਝਾਂ ਕੱਢੀਆਂ ਆਪਾਂ ਬਾਹਰ ਤੇ ਧਾਰਾਂ ਕੀਤੀਆਂ ਚੋਣੀਆਂ ਸ਼ੁਰੂ। ਤੇ ਪਹਿਲੀ ਮੱਝ ਦੀ ਧਾਰ ਚੋ ਕੇ ਤੇ ਚੋ ਕੇ ਆਪਾਂ ਲਗਾਤਾਰ ਚਾਰ ਮੱਝਾਂ ਦੀਆਂ ਧਾਰਾਂ। ਤੇ ਟਾਈਮ ਹੋ ਗਿਆ ਸੀ ਉਦੋਂ ਨੂੰ ਸੱਤ ਦਸ ਦਾ ਤੇ ਆਪਣਾ ਸ਼ਹਿਰ ਜਾਣ ਦਾ, ਕੋਟਕਪੂਰਾ ਤੂੜੀ ਦੀ ਬੋਲੀ ਤੇ, ਕਿਉਂਕਿ ਤੁਹਾਨੂੰ ਪਤਾ ਆਪਾਂ ਰੋਜ਼ ਦੀ ਤਰ੍ਹਾਂ ਤੂੜੀ ਦੀ ਬੋਲੀ ਤੇ ਲਾਈਵ ਵੀਡੀਓ ਪਾਉਂਦੇ ਆ। ਤੇ ਖਿੱਚ ਲਈ ਤਿਆਰੀ, ਚੱਲਦੇ ਆਪਾਂ ਮੋਟਰਸਾਈਕਲ ਵੱਲ ਨੂੰ। ਦੁੱਧ ਕਹਿੰਦੇ ਇੱਥੇ ਆਪਾਂ ਚੋ ਕੇ ਡੋਲੀ ਰੱਖਤੀ, ਮਗਰੋਂ ਕਰਦੇ ਪਾਏ ਆਉਣਗੇ। ਤੇ ਚੱਲੇ ਆਪਾਂ ਮੋਟਰਸਾਈਕਲ ਵੱਲ ਤੇ ਲਾਈ ਮੋਟਰਸਾਈਕਲ ਦੀ ਚਾਬੀ, ਮਾਰ ਕੇ ਸੈਲਫ ਕੀਤਾ ਥੋੜ੍ਹਾ ਕੁ ਟਾਈਮ ਗਰਮ ਤੇ ਖਿੱਚਤੀ ਬਸ ਆਪਾਂ ਹੁਣ ਤਿਆਰੀ। ਤੇ ਕੱਢਿਆ ਘਰੋਂ ਬਾਹਰ, ਪਾ ਲਿਆ ਸੜਕ ਤੇ। ਤੇ ਟਾਈਮ ਜਿਹੜਾ ਵੀਹ ਮਿੰਟ ਰਹਿ ਗਏ ਬੋਲੀ ਸ਼ੁਰੂ ਹੋਣ ਦੇ ਵਿੱਚ, ਉਦੋਂ ਤੀਕ ਆਪਾਂ ਪਹੁੰਚ ਜਾਣਾ। ਤੇ ਕੋਟਕਪੂਰਾ ਆਪਾਂ ਪੁਲ 'ਤੇ ਪਹੁੰਚ ਗਏ ਹਾਂ। ਤੇ ਪਹੁੰਚਣ ਤੋਂ ਬਾਅਦ ਆਪਾਂ ਜਾ ਵੜੇ ਬੋਲੀ ਵਾਲੀ ਜਗ੍ਹਾ 'ਤੇ ਤੇ ਬਣਾ ਚਲਾਇਆ ਆਪਾਂ ਲਾਈਵ ਕਰਕੇ ਸੈਟਿੰਗ ਮਾੜੀ ਜੀ ਫੋਨ 'ਤੇ, ਤੇ ਲਾਈਵ ਤੁਸੀਂ ਦੇਖ ਸਕਦੇ ਹੋ ਇਸੇ YouTube channel 'ਤੇ। ਤੇ ਆ ਗਏ ਆਪਾਂ ਫਿਰ ਘਰੇ, ਸਾਢੇ ਅੱਠ ਦਾ ਟਾਈਮ ਹੋ ਚੁੱਕਿਆ ਸੀ ਉਦੋਂ ਨੂੰ। ਘਰੇ ਆ ਗਏ ਆਪਾਂ, ਗਏ ਪਸ਼ੂਆਂ ਵਾਲੇ ਪਾਸੇ ਨੂੰ ਤੇ ਦੇਖੇ ਕੱਟੇ ਵੱਛੀਆਂ। ਤੇ ਇਸ ਤੋਂ ਬਾਅਦ ਆਪਾਂ ਜਾਣਾ ਖੇਤ ਸਪਰੇਅ ਕਰਨ, ਤੇਲਾ ਪਾ ਕੇ ਟਰੈਕਟਰ ਮਗਰ ਢੋਲ ਤੇ ਫਿਰ ਇਰਾਦਾ ਬਣਾਇਆ ਪਹਿਲਾਂ ਆਪਾਂ ਚਾਰ ਲੈ ਆਈਏ ਪਸ਼ੂਆਂ ਵਾਸਤੇ। ਤੇ ਲਾਈ ਚਾਰ ਤੋਂ ਮਿੱਟੀ ਪਹਿਲਾਂ ਜਾ ਕੇ, ਮਿੱਟੀ ਮੁੱਟੀ ਲਾ ਕੇ ਤੇ ਗੱਡੀ ਲਾਈ ਸੀ ਬੈਕ ਤੇ ਲੱਦ ਕੇ ਚਾਰ। ਤੇ ਆਪਾਂ ਜਾਣਾ ਸੀ ਫਿਰ ਕੋਟਕਪੂਰੇ ਨੂੰ, ਕਿਉਂਕਿ ਗਿਆਰਾਂ ਵੱਜਣ ਵਾਲੇ ਸੀ ਤੇ ਸਾਢੇ ਦਸ ਹੋ ਚੁੱਕੇ ਸੀ। ਤੇ ਗਿਆਰਾਂ ਵਜੇ ਤੁਹਾਨੂੰ ਪਤਾ ਹੀ ਹੈ ਤੂੜੀ ਦੀ ਬੋ- ਹਰੇ ਚਾਰੇ ਦੀ ਬੋਲੀ ਸ਼ੁਰੂ ਹੋ ਜਾਂਦੀ ਹੈ। ਤੇ ਮੋਟਰਸਾਈਕਲ ਆਪਾਂ ਖਿੱਚਤਾ ਫਿਰ ਕੋਟਕਪੂਰੇ ਨੂੰ ਤੇ ਪਹੁੰਚ ਗਏ ਉੱਥੇ ਆਪਾਂ ਕੋਟਕਪੂਰੇ ਤੇ ਬਣ ਹੋ ਗਏ ਲਾਈਵ ਫਿਰ ਹਰੇ ਚਾਰੇ ਦੀ ਬੋਲੀ ਤੇ ਗਿਆਰਾਂ ਵਜੇ। ਤੇ ਲਾਈਵ ਹੋਣ ਤੋਂ ਬਾਅਦ ਆਪਾਂ ਮਾਰਿਆ ਬਾਸਮਤੀ ਦੀ ਮੰਡੀ ਵੱਲ ਝਾਤ, ਤੇ ਕਿਉਂਕਿ ਰੇਟ ਵੀ ਪਾਉਣੇ ਸੀ ਅੱਜ ਵੀਡੀਓ ਤੇ। ਤੇ ਇਸ ਤੋਂ ਬਾਅਦ ਆਪਾਂ ਪੁੱਛਣਾ ਸੀ ਕਣਕ ਦਾ ਭਾਅ ਵੀ ਕਣਕ ਕੀ ਰੇਟ ਆ ਹੁਣ। ਤੇ ਉਸ ਤੋਂ ਬਾਅਦ ਆਪਾਂ ਖਿੱਚ ਲਈ ਤਿਆਰੀ ਘਰ ਦੀ। ਤੇ ਘਰੇ ਆ ਕੇ ਦੋ ਮੱਝਾਂ ਵਿਕਾਊ ਖੜ੍ਹੀਆਂ ਸੀ ਆਪਣੀਆਂ, ਕੱਲ੍ਹ ਲੈ ਕੇ ਆਏ ਸੀ ਤੇ ਅੱਜ ਸੇਲ ਕਰਨੀਆਂ ਸੀ। ਤੇ ਉਹਦੀ ਵੀਡੀਓ ਬਣਾ ਕੇ ਤੇ ਸਪਰੇਅ ਵਾਲਾ ਡਰੰਮ ਵੀ ਉਦੋਂ ਨੂੰ ਭਰ ਗਿਆ ਸੀਗਾ ਤੇ ਤਿਆਰੀ ਕਰਨੀ ਸੀ ਹੁਣ ਖੇਤ ਜਾਣ ਦੀ। ਤੇ ਖਿੱਚ ਲਈ ਆਪਾਂ ਤਿਆਰੀ ਹੁਣ ਖੇਤ ਦੀ, ਨੱਪਦਾ ਮੋਟਰਸਾਈਕਲ ਫੇਰ।
ਤੇ ਪਹੁੰਚ ਕੇ ਖੇਤ ਪਹਿਲਾਂ ਆਪਾਂ ਵੇਖੀ ਆਪਣੀ ਮੋਟਰ ਵੀ ਹੈਗੀ ਆ, ਕਦੇ ਚੋਰ ਤਾਂ ਨਹੀਂ ਲੈ ਗਏ। ਫਿਰ ਆਪਾਂ ਮਾਰ ਆਈਏ, ਮੈਂ ਕਿਹਾ ਦੂਜੀ ਮੋਟਰ ਵੱਲ ਵੀ ਝਾਤ, ਉਹ ਵੀ ਹੈਗੀ ਆ ਜਾਂ ਨਹੀਂ। ਤੇ ਗਏ ਆਪਾਂ ਉੱਧਰ ਤੇ ਵੇਖਿਆ ਖੂਹ ਦੇ ਵਿੱਚ ਵੀ ਮੋਟਰ ਉਹ ਵੀ ਸੀਗੀ ਤੇ ਚਲੋ ਹੌਸਲਾ ਜਿਹਾ ਵਧਿਆ ਤੇ ਹੋ ਗਿਆ ਆਪਾਂ ਢੋਲ ਵੱਲ ਤੇ ਟਰੈਕਟਰ ਕਰਦੇ ਹਾਂ ਸਟਾਰਟ। ਤੇ ਹਜ਼ਾਰ ਲੀਟਰ ਇਹਦੇ 'ਚ ਪਾਣੀ ਆ ਤੇ ਅੱਠਾਂ ਕਿੱਲਿਆਂ 'ਤੇ ਇਹ ਛਿੜਕਿਆ ਜਾਣਾ, ਅੱਜ ਇੱਕ ਹੀ ਛਿੜਕਾਂਗੇ ਤੇ ਬਾਕੀ ਕਰਕੇ ਸਟਾਰਟ ਤੇ ਹੋ ਗਏ ਸ਼ੁਰੂ। ਤੇ ਪੈਪ ਖਿੱਚਣੀ ਪਤਾ ਹੀ ਹੈ ਜਿਹੜੇ ਬੰਦੇ ਪੈਪ ਖਿੱਚਦੀ ਕਿੰਨੀ ਕੁ ਔਖੀ ਆ। ਤਿੰਨ ਜਾਣੇ ਸੀ ਅੱਜ ਅਸੀਂ ਤੇ ਛਿੜਕ ਕੇ ਸਪਰੇਅ ਤੇ ਤਿੰਨ ਤੇਈ ਹੋ ਗਏ ਸੀ ਅੱਠਾਂ ਕਿੱਲਿਆਂ 'ਤੇ ਛਿੜਕ ਕੇ। ਤੇ ਚੱਲੇ ਹੁਣ ਆਪਾਂ ਘਰ ਨੂੰ। ਤੇ ਘਰੇ ਆ ਕੇ ਫਿਰ ਆਪਾਂ ਮੱਝਾਂ ਵਾਲੇ ਪਾਸੇ ਹੋਏ ਤੇ ਕਿਉਂਕਿ ਹਰਾ ਹੁਰਾ ਪਾਉਣਾ ਸੀ। ਤੇ ਫਿਰ ਹੋ ਗਿਆ ਸ਼ਾਮ ਦਾ ਟਾਈਮ, ਪੰਜ ਵਜੇ ਸਾਢੇ ਪੰਜ ਵਜੇ ਚੋਈਆਂ ਆਪਾਂ ਧਾਰਾਂ ਤੇ ਧਾਰਾਂ ਧੂਰਾਂ ਚੋ ਕੇ ਫਿਰ ਗਾਂ ਦੇ ਟੀਕੇ ਲਵਾਉਣੇ ਸੀ ਕਿਉਂਕਿ ਥੋੜ੍ਹੀ ਢਿੱਲੀ ਹੋਈ ਪਈ ਸੀ। ਟੀਕੇ ਲਵਾ ਕੇ ਫਿਰ ਦਿਨ ਛਿਪ ਗਿਆ ਤੇ ਮਿਲਦੇ ਹਾਂ ਆਪਾਂ ਅਗਲੇ ਵਲੋਗ ਨਾਲ।